ਦੂਜੀ ਗੱਲ, ਇੱਕ ਡਿਮਾਂਡ ਹੋਰ ਆਈ ਸੀ ਕਿ ਇੱਧਰ ਜ਼ਮੀਨ ਦਾ ਰੇਟ ਕਿੰਨਾ ਆ, ਤੇ ਉਹ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ ਸਾਡੇ ਸੱਜਣ ਪ੍ਰੇਮੀ ਹੈਗੇ ਆ, ਪੁੱਛਾਂਗੇ ਕਿ ਇੱਧਰ ਜ਼ਮੀਨ ਦਾ ਕੀ ਰੇਟ ਆ, ਕੀ ਭਾਅ ਆ। ਅੱਜ ਕੱਲ੍ਹ ਜ਼ਮੀਨ ਲੋਕੀ ਇੱਧਰੋਂ ਬਹੁਤ ਖਰੀਦ ਰਹੇ ਆ ਤੇ ਦੁਨੀਆ ਦਾ, ਪੰਜਾਬ ਦਾ ਸਭ ਤੋਂ ਖੂਬਸੂਰਤ ਏਰੀਆ ਕੂਕਾਨੇਟ ਇਸ ਵੇਲੇ ਜੋ ਟੌਪ ਕਲਾਸ ਤੇ ਚੱਲ ਰਿਹਾ ਆ। ਬਾਕੀ ਅੱਜ ਕੱਲ੍ਹ ਪਾਣੀ ਬਹੁਤ ਜ਼ਿਆਦਾ ਹੈ ਜੀ ਇੱਧਰ, ਬਹੁਤ ਸੋਹਣਾ ਮਾਹੌਲ ਵਾ। ਤੁਸੀਂ ਵੀ ਆਓ, ਬਾਕੀ ਜਾ ਕੇ ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ। ਬਣੇ ਰਹੋ ਬਲੌਗ ਦੇ ਨਾਲ।
ਇਹ ਇਲਾਕਾ ਬਹੁਤ ਸ਼ਾਂਤ ਆ। ਇਹ ਕੂਕਾਨੇਟ ਦਾ ਏਰੀਆ ਆ, ਲਾਗੇ ਢੋਲਬਾਹਾ ਵੀ ਪੈਂਦਾ ਆ। ਤਕਰੀਬਨ ਇੱਥੇ ਜ਼ਮੀਨ ਸਸਤੀ ਵੀ ਆ, ਮਹਿੰਗੀ ਵੀ ਆ, ਪਹਾੜ ਵੀ ਆ, ਸਾਫ਼ ਵੀ ਆ ਤੇ ਆਲੇ ਦੁਆਲੇ ਬਹੁਤ ਜ਼ਮੀਨਾਂ ਇੱਦਾਂ ਦੀਆਂ ਆ ਜਿਹੜੀਆਂ ਹਜੇ ਤੱਕ ਵੀ ਵਿਕਦੀਆਂ ਪਈਆਂ ਆ। ਉਹਨਾਂ ਦੇ ਮਾਲਕ ਵੇਚ ਰਹੇ ਆ ਕਿਉਂਕਿ ਇੱਧਰ ਲੋਕੀ ਬਾਹਲੇ ਅਮੀਰ ਨਹੀਂ ਹੈਗੇ, ਜ਼ਮੀਨ ਵੇਚ ਦਿੰਦੇ ਆ, ਬਟ ਟਿੱਬੇ ਆ। ਤੇ ਬਾਕੀ ਜੋ ਰੇਟ ਆ ਜ਼ਮੀਨ ਦਾ, ਜੋ ਵੀ ਪਤਾ ਲੱਗਦਾ ਆ, ਉਹਦੇ ਮੁਤਾਬਕ ਅੱਗੇ ਜਾ ਕੇ ਭਾਈ ਸਾਹਿਬ ਉਹਨਾਂ ਤੋਂ ਪਤਾ ਕਰਦੇ ਆ ਤੇ ਗੱਲਬਾਤ ਦਿਖਾਉਂਦੇ ਆ। ਏਰੀਆ ਬਹੁਤ ਸੋਹਣਾ ਆ, ਬਹੁਤ ਸਾਫ਼ ਸੁਥਰਾ ਏਰੀਆ ਆ। ਅਸੀਂ ਭਾਈ ਸਾਹਿਬ ਦੇ ਘਰੇ ਆ ਗਏ ਆ, ਬਾਕੀ ਗੱਲਬਾਤ ਕਰਦੇ ਆ, ਜਾ ਕੇ ਉਹਨਾਂ ਨੂੰ ਪੁੱਛਦੇ ਆ, ਸਾਹਮਣੇ ਬੈਠੇ ਆ, ਕਿ ਜੋ ਵੀ ਰੇਟ ਹੋਇਆ ਗੱਲਬਾਤ ਕਰ।
ਜ਼ਮੀਨ ਤੁਹਾਨੂੰ ਇੱਕ ਵਾਰ ਤੁਸੀਂ ਪਹਿਲਾਂ ਵੀ ਆਏ ਤਾਂ ਵੀ ਦੱਸਿਆ ਵੀ ਇੱਥੇ ਜ਼ਮੀਨ ਕੋਈ 10-12 ਕਿਸਮ ਦੀ ਹੈ। ਇੱਕ ਕਿਸਮ ਨਹੀਂ, ਮਤਲਬ ਏ ਕਲਾਸ ਵੀ ਹੈ, ਬੀ ਵੀ ਹੈ, ਸੀ ਵੀ ਹੈ। ਮਤਲਬ ਕੋਈ 10 ਕਿਸਮ ਦੀ ਜ਼ਮੀਨ ਹੈ।
ਠੀਕ ਆ।
ਜਿੱਦਾਂ ਹਲਕੀ ਜ਼ਮੀਨ, ਜਿਹੜਾ ਪਹਾੜ ਹੈ, ਸਭ ਸੇ ਹਲਕਾ।
ਜਿਹੜਾ ਪਹਾੜੀ ਏਰੀਆ ਆ।
ਜਿਹੜਾ ਪਹਾੜ, ਜਾਣੀ ਕਿ ਪਹਾੜ ਦੇ ਵਿੱਚ ਹੀ ਵਗਦੇ ਸਟੈਪ ਹੁੰਦੇ ਨੇ। ਹਾਂਜੀ। ਬੰਜਰ ਵੀ ਹੁੰਦੇ ਨੇ ਜਿਹੜੇ ਨਹੀਂ ਵਗਦੇ, ਜਿਹੜੇ ਵਗਦੇ ਕੀਤੇ ਜਾਂਦੇ ਨੇ। ਤੇ ਬਾਕੀ ਜਿਹਨੂੰ ਪਾਣੀ ਲੱਗਦਾ ਜ਼ਮੀਨ ਨੂੰ, ਉਹਨੂੰ ਮਤਲਬ ਏ ਕਲਾਸ ਦੀ ਜ਼ਮੀਨ ਹੈ, ਉਹਨੂੰ ਪਾਣੀ ਲੱਗ ਗਿਣਿਆ ਜਾਂਦਾ।
ਜਿੱਥੇ ਅਸੀਂ ਖੜੇ ਆ ਭਾਜੀ?
ਹਾਂ, ਇਹਨੂੰ ਵੀ ਪਾਣੀ ਲੱਗਦਾ।
ਇਹ ਪਾਣੀ ਲੱਗਦਾ?
ਹਾਂ, ਪਾਣੀ ਲੱਗਦਾ, ਇਹਨੂੰ ਪਾਣੀ ਲੱਗਦਾ ਜ਼ਮੀਨ ਨੂੰ।
ਜੀ।
ਮਤਲਬ ਇਹ ਕਲਾਸ ਹੈ।
ਇਹ ਕਲਾਸ।
ਇਹ ਫਿਰ ਜਗ੍ਹਾ ਦੇ ਹਿਸਾਬ ਨਾਲ ਇਹਦੀ ਕੀਮਤ ਹੈ, ਘੱਟ ਵੀ ਵੱਧ ਵੀ।
ਕੀ ਰੇਟ ਅੱਜ ਇਹ ਜਗ੍ਹਾ ਦਾ, ਮਤਲਬ ਨਾਰਮਲੀ ਖੇਤ ਘਰ ਛੱਡ ਕੇ ਜੀ?
ਦੇਖੋ, ਜਿਹੜਾ ਸਰਕਾਰੀ ਰੇਟ ਹੈ ਇਸ ਵੇਲੇ, ਜਿਹੜੀ ਵੀਰਾਨੀ ਜਗ੍ਹਾ, ਉਹ 4 ਲੱਖ ਨੂੰ ਕਿੱਲਾ ਹੋਣਾ, ਜਿਹੜਾ ਸਰਕਾਰੀ ਰੇਟ ਹੈ।
ਜੀ।
ਉੱਦਾਂ ਕੋਈ 10 ਨੂੰ ਵੀ ਦੇ ਸਕਦਾ, 20 ਨੂੰ ਵੀ ਦੇ ਸਕਦਾ।
ਅੱਜ ਤੋਂ 3 ਸਾਲ ਪਹਿਲਾਂ, ਹਾਂਜੀ, ਇਹ ਜ਼ਮੀਨਾਂ ਦੇ ਰੇਟ ਬਹੁਤ ਘੱਟ ਸੀਗੇ।
ਇਸ ਤੋਂ ਵੀ ਘੱਟ ਤੇ ਬਹੁਤ ਜ਼ਿਆਦਾ ਹੈ। ਮਤਲਬ ਜਿਹੜੇ ਪਹਾੜ ਨੇ, ਇਹ 500-500, 600-600 ਕਨਾਲ ਨੂੰ ਗੋਲਡਨ ਫੋਰੈਸਟ ਵਾਲਿਆਂ ਨੇ ਖਰੀਦੇ।
ਅੱਛਾ ਜੀ। ਅੱਜ ਲੋਕੀ ਮਤਲਬ ਰੇਟ ਸਹੀ ਆ ਇੱਥੇ?
ਹਾਂਜੀ।
ਜੇ ਆਪਾਂ ਕਹਿ ਲਈਏ।
ਬਿਲਕੁਲ ਘੱਟ ਰੇਟ ਹੈ, ਮਤਲਬ ਘੱਟ ਰੇਟ, ਬਿਲਕੁਲ ਘੱਟ ਰੇਟ ਆ ਸਾਡੇ ਏਰੀਏ ਦੇ ਵਿੱਚ।
ਜੀ।
ਤੇ ਬਾਹਰਲੇ ਲੋਕ ਖਰੀਦ ਰਹੇ ਸੀ।
ਖਰੀਦ ਰਹੇ ਆ।
ਹਾਂ, ਸਾਡੇ ਲੋਕ ਤੰਗ ਆ ਕੇ ਵੇਚ ਰਹੇ ਨੇ।
ਰੀਜ਼ਨ, ਵੇਚਣ ਦਾ ਰੀਜ਼ਨ?
ਵੇਚਣ ਦਾ ਰੀਜ਼ਨ ਵੀ ਤੰਗੀਆਂ, ਉਹ ਰਾਹ ਰਸਤੇ ਨਹੀਂ।
ਭਾਜੀ, ਉਹ ਲੋਕਾਂ ਲਈ ਵੀ ਤਾਂ ਉਹੀ ਰਸਤੇ ਆ।
ਕਿਹੜੇ?
ਜਿਹੜੇ ਬਾਹਰੋਂ ਬੰਦੇ ਆ ਰਹੇ ਆ।
ਬਾਹਰਲਿਆਂ ਲੋਕਾਂ ਕੋਲ ਪੈਸਾ ਵੱਧ ਹੈ, ਉਹਨਾਂ ਨੂੰ ਪੈਸਾ ਰੱਖਣ ਨੂੰ ਥੱਲੇ ਜਗ੍ਹਾ ਨਹੀਂ, ਟੈਕਸਾਂ ਤੇ ਬਚ ਕੇ ਉਹ ਜ਼ਮੀਨਾਂ ਖਰੀਦ ਰਹੇ ਨੇ। ਆਉਣ ਵਾਲੇ
ਭਾਜੀ, ਪੁਆਇੰਟ ਆ।
ਇਹ ਪੁਆਇੰਟ ਬਿਲਕੁਲ।
ਆਉਣ ਵਾਲੇ ਸਮੇਂ ਨੂੰ ਉਹਨਾਂ ਨੇ ਕਈ ਗੁਣਾ ਰੁਪਈਆ ਵੱਟਣਾ।
ਸਹੀ ਗੱਲ ਆ ਭਾਜੀ।
ਨਾਲੇ ਭਾਜੀ, ਜਿਹੜਾ ਬੰਦਾ ਇੱਥੇ
1 ਕਰੋੜ ਰੁਪਈਆ ਇਸ ਏਰੀਏ 'ਚ ਖਰਚ ਰਿਹਾ, ਆਉਣ ਵਾਲੇ ਸਮੇਂ ਨੂੰ 20 ਕਰੋੜ ਵੱਟਣਾ।
ਬਿਲਕੁਲ ਜੀ, ਫਿਰ ਪਹਾੜ ਵੀ ਉਹਦਾ।
ਪਹਾੜ ਵੀ ਉਹਦਾ, ਸਭ ਕੁਝ
ਭਾਜੀ, ਉਹਦਾ। ਜਿੱਦਾਂ ਮਤਲਬ ਦਫਾ ਦੇ ਅੰਦਰ ਵਾ, ਚਾਰ ਦਫਾ, ਪੰਜ ਦਫਾ।
ਚਾਰ ਹੋਈ, ਜਿਹੜੀ ਹੈ ਤਾਂ ਮਾਲਕੀ ਹੈ ਨਾ।
ਮਾਲਕੀ ਆ।
ਦਰਖਤੀ ਦਫਾ ਸਿਰਫ ਰੋਕ ਹੈ ਵੀ ਪਹਾੜ ਨੂੰ ਨਜਾਇਜ਼ ਪੁੱਟ ਨਹੀਂ ਸਕਦਾ ਜਾਂ ਨਜਾਇਜ਼ ਕੋਈ ਦਰਖਤ ਨਹੀਂ ਵੱਢ ਸਕਦਾ ਸਰਕਾਰ ਦੀ ਮਨਜ਼ੂਰੀ ਤੋਂ ਬਗੈਰ।
ਜੀ।
ਬਾਕੀ ਤਾਂ ਕੋਈ ਰੋਕ ਨਹੀਂ ਹੈ।
ਅੱਛਾ ਜੀ।
ਬਾਕੀ ਵੇਚ ਖਰੀਦੀ ਤਾਂ ਕੋਈ ਰੋਕ ਨਹੀਂ ਨਾ, ਜੋ ਮਰਜ਼ੀ ਭਾਅ ਖਰੀਦੋ, ਜੋ ਮਰਜ਼ੀ ਭਾਅ।
ਉਹਦਾ ਪਹਾੜ ਕਹਿੰਦੇ 1.25 ਕੁ ਲੱਖ ਨੂੰ ਕਿੱਲਾ ਮਿਲਦਾ ਰਿਹਾ ਇੱਥੇ।
ਮਿਲਦਾ ਰਿਹਾ, ਹਾਂ, ਮਿਲਦਾ ਰਿਹਾ। ਇਸ ਤੋਂ ਵੀ ਘੱਟ ਵਿਕਿਆ, 30-30 ਹਜ਼ਾਰ ਨੂੰ ਵੀ ਕਿੱਲਾ ਵਿਕਿਆ।
ਪੁਰਾਣੇ ਸਮੇਂ 'ਚ?
ਇਹ ਹੁਣ 10 ਸਾਲ ਪਹਿਲੇ।
ਅੱਛਾ ਜੀ।
10 ਸਾਲ ਪਹਿਲੇ।
ਠੀਕ ਹੈ ਜੀ।
ਹਾਂ। ਉਹ ਤਾਂ ਹੁਣ ਕੀਤਾ ਇਹਨਾਂ ਨੇ, ਬਾਅਦ ਸਰਕਾਰੀ ਰੇਟ ਵੀ 1,30,000, 20,000।
ਅੱਛਾ ਜੀ।
ਤੇ ਉਸ ਤੋਂ ਪਹਿਲਾਂ ਬਿਲਕੁਲ ਸਸਤਾ ਵਿਕਦਾ ਰਿਹਾ।
ਤੇ ਹੁਣ ਫਿਰ ਇਹ ਆਪਾਂ ਜਿਹੜੀ ਜੋ ਪ੍ਰਾਪਰਟੀ ਬਣ ਰਹੀ ਆ, ਇਹ ਹੁਣ ਕੀ ਇਹ ਹੋਟਲ ਵਾ, ਕੀ ਕਹਿ, ਉਹਨੂੰ ਹਜੇ ਤੱਕ ਉਹ ਡਿਸਾਈਡ ਨਹੀਂ ਕੀਤਾ ਕੁਝ ਵੀ ਕਿਸੇ ਨੇ, ਹਨਾ?
ਹਾਂਜੀ। ਦੇਖੋ, ਇਹ ਵੀ ਬਾਹਰ ਵੱਡੀਆਂ ਫਰਮਾਂ, ਅਫਸਰਾਂ ਲੋਕਾਂ ਨੇ ਖਰੀਦੀਆਂ ਜ਼ਮੀਨਾਂ।
ਆ ਲੋਕਾਂ, ਬਿਲਕੁਲ ਜੀ।
ਤੇ ਉਹਨਾਂ ਕੋਲ ਵੀ ਪੈਸਾ ਵੱਧ, ਉਹ ਖਰੀਦੀ ਜਾਂਦੇ।
ਬਿਲਕੁਲ ਜੀ।
ਉਹ ਜੋ ਮਰਜ਼ੀ ਬਣਾ ਜਾਣ, ਸਾਨੂੰ ਥੋੜ੍ਹਾ ਦੱਸਣਾ ਵੀ ਅਸੀਂ ਕਿਆ ਕਰ ਰਹੇ ਹਾਂ।
ਲੋਕੀ ਪਿੱਛੇ ਦੀ ਮੋੜ ਤੇ ਖੜੇ ਸੀ, ਕਹਿੰਦੇ ਜੀ ਹੋਟਲ ਬਣਦਾ, ਪਰ ਹੋਟਲ ਵਾਂਗ ਲੱਗਦਾ, ਕੀ ਪਤਾ ਅਗਲੇ ਨੇ ਆਪਣਾ ਫਾਰਮ ਹਾਊਸ ਬਣਾਇਆ ਹੋਵੇ।
ਮੇਰੇ ਲਾਗੇ ਨਹੀਂ, ਮੈਂ ਅੱਜ ਦਿਨ ਤੱਕ ਮੈਂ ਨਹੀਂ ਪੁੱਛਿਆ ਵੀ ਤੁਸੀਂ ਕਿਆ ਬਣਾ ਰਹੇ ਹੋ।
ਜੀ।
ਜੀ।
ਨਾ ਹੀ ਮੈਂ ਕਦੀ ਦੇਖਣ ਗਿਆ।
ਠੀਕ ਹੈ ਜੀ।
ਹਾਂ, ਉੱਦਾਂ ਸਾਡੇ ਡੈਡੀ ਨੇ ਜਾਇਦਾਦ ਵੇਚੀ ਹੋਈ ਹੈ।
ਅੱਛਾ ਜੀ।
ਹਾਂ, ਮੈਂ ਨਹੀਂ ਕਦੀ ਦੇਖਣ ਗਿਆ ਕਿ ਕਿਆ ਬਣਾ ਰਹੇ।
ਭਾਜੀ, ਉਸ ਰੇਟ ਕੀ ਰੇਟ ਵਿਕੀ ਜਦੋਂ ਤੁਹਾਡੇ ਪਾਪਾ, ਫਾਦਰ ਸਾਹਿਬ ਨੇ ਵੇਚੀ?
ਥੋੜ੍ਹਾ ਜਿਹਾ ਰੇਟ ਬਾਰੇ ਦੱਸੋ, ਉਹਦਾ ਕਾਰਨ ਪਤਾ ਕੀ ਸਾਨੂੰ।
ਉਹ ਮੈਂ ਤੁਹਾਨੂੰ ਦੱਸ ਦੇਣਾ ਵੀ ਇਹਦੇ ਵਿੱਚ 100 ਕਨਾਲ ਵਗਦੀ ਸੀ।
ਅੱਛਾ ਜੀ।
ਇਹ ਕਲਾਸ ਜਗ੍ਹਾ ਜਿਹਨੂੰ ਪਾਣੀ ਲੱਗਦਾ। 100 ਕਨਾਲ ਇਹਦੇ ਵਿੱਚ ਜੰਗਲ ਥਾ, ਉਸਨੇ 90 ਲੱਖ ਦੀ ਇਹਨਾਂ ਨੇ ਵੇਚੀ ਹੈ। ਤਾਂ ਤੁਸੀਂ ਆਪੇ ਲਾ ਲਓ, ਵਿੱਚ ਉਹਦੇ ਤਿੰਨ ਮਕਾਨ ਥੇ।
ਅੱਛਾ ਜੀ।
ਤਿੰਨ ਮਕਾਨ ਥੇ ਪਏ ਉਹ, 25-30 ਲੱਖ ਦੇ ਮਕਾਨ ਥੇ ਤਕਰੀਬਨ।
ਜੀ।
ਤੇ 50-60 ਲੱਖ ਦੀ ਜਗ੍ਹਾ ਗਈ ਹੈ। ਮਤਲਬ ਉਹੀ 50,000 ਰੁਪਏ ਕਨਾਲ ਵਿਕੀ ਹੈ, ਸਮਝ ਲਓ, ਜੰਗਲ ਔਰ ਆਬੀ ਪਾਣੀ ਲੱਗ।
ਇੱਧਰ 8 ਕਨਾਲਾਂ ਦਾ ਕਿੱਲਾ ਜਾਂ 12 ਕਨਾਲਾਂ ਦਾ ਕਿੱਲਾ ਹੈ?
ਇੱਧਰ ਟੋਟਲ ਕਨਾਲਾਂ ਹੀ ਚੱਲਦੀਆਂ ਨੇ, ਕਿੱਲੇ ਨਹੀਂ ਚੱਲਦੇ।
ਅੱਛਾ, ਕਨਾਲਾਂ ਚੱਲਦੀਆਂ।
ਅੱਛਾ। ਕਨਾਲਾਂ ਚੱਲਦੀਆਂ, ਕੋਈ 10 ਮਰਲੇ ਦਾ ਵੀ ਨੰਬਰ ਹੋਣਾ, ਕੋਈ 100 ਕਨਾਲ ਦਾ ਵੀ ਹੋਣਾ, ਕੋਈ 20 ਕਨਾਲ ਦਾ ਹੋਣਾ, ਕੋਈ 8 ਕਨਾਲ ਦਾ ਹੋਣਾ, ਕੋਈ ਪਹਾੜੀ ਏਰੀਏ 'ਚ ਮਤਲਬ ਸਿਸਟਮ ਹੈ, ਨਕਸ਼ਾ ਹਰ ਜਗ੍ਹਾ ਦਾ ਬਣਿਆ।
ਅੱਛਾ, ਪਹਾੜ 'ਚ ਇਦਾਂ ਸਿਸਟਮ ਆ। ਮਤਲਬ ਕਨਾਲ ਦੇ ਅਕੋਰਡਿੰਗ ਆ, ਕਿੱਲੇ ਅਕੋਰਡਿੰਗ ਨਹੀਂ ਹੈਗਾ।
ਹਾਂ, ਕਿੱਲਾ ਨਹੀਂ, ਕਿੱਲਾ ਨਹੀਂ, ਕਿੱਲਾ ਪੱਧਰੇ ਇਲਾਕੇ 'ਚ ਹੈ।
ਪਹਿਲੀ ਵਾਰੀ ਗੱਲ ਸੁਣੀ ਮੈਂ
ਮੈਂ ਆਪ, ਇਹ ਮੈਨੂੰ ਪਹਿਲੀ ਵਾਰੀ। ਬਿਲਕੁਲ, ਬਿਲਕੁਲ, ਅਸੀਂ ਤਾਂ ਕਿੱਲੇ ਮੁਤਾਬਕ ਸਮਝੀ ਜਾਂਦੇ ਆਂ।
ਕਿੱਲੇ ਤਾਂ ਅਸੀਂ ਆਪਣੇ ਹਿਸਾਬ ਨਾਲ ਇੱਥੇ ਬਣਾਉਂਦੇ ਹਾਂ, ਉੱਦਾਂ ਕਿੱਲੇ ਨਹੀਂ ਚੱਲਦੇ।
ਮਤਲਬ ਜਿਹੜਾ ਫਰਦ ਦੇ ਵਿੱਚ ਸਰਕਾਰੀ ਰਿਕਾਰਡ
ਵੈਸੇ ਬਣਾ ਲੈਣਾ, ਜੋ ਕਾਗਜ਼ਾਂ ਦੇ ਵਿੱਚ ਆ, ਉਹ ਕਨਾਲਾਂ ਹੀ ਚੱਲਣੀਆਂ।
ਅੱਛਾ ਜੀ।
150 ਕਨਾਲ ਰਕਬਾ, 20 ਕਨਾਲ, 10 ਕਨਾਲ, 2 ਮਰਲੇ, 4 ਮਰਲੇ, ਕੋਈ ਸਟੈਪ ਵਗਦਾ, ਕੋਈ 8 ਮਰਲੇ ਦਾ ਵੀ ਹੈ, 4 ਮਰਲੇ ਦਾ ਵੀ ਹੈ, ਕੋਈ 20 ਕਨਾਲਾਂ ਦਾ ਵੀ ਹੈ, 5 ਕਨਾਲਾਂ ਦਾ, ਜਿੱਦਾਂ ਜਿੱਦਾਂ ਨਕਸ਼ੇ ਦੇ ਹਿਸਾਬ ਨਾਲ ਕੋਈ ਜਗ੍ਹਾ, ਉੱਦਾਂ ਹੀ ਉਹਦਾ ਨਕਸ਼ਾ ਕਲੀਅਰ ਹੋਇਆ ਅੰਗਰੇਜ਼ਾਂ ਦੇ ਵੇਲੇ ਦਾ।
ਅੱਛਾ ਜੀ, ਤੇ ਮਤਲਬ ਕਨਾਲਾਂ ਦੇ ਹਿਸਾਬ ਨਾਲ ਚੱਲਦਾ ਹੈ ਇੱਥੇ।
ਮਤਲਬ ਜਿਹੜੀ ਜਗ੍ਹਾ ਦੀ ਮਿਣਤੀ ਹੈ ਨਾ, ਮਤਲਬ ਇਹਦੇ ਵਿੱਚ ਜਿੱਦਾਂ ਇਹ ਪਹਾੜ ਹੈ ਸਾਹਮਣੇ, ਇਹਦੇ ਵਿੱਚ ਬੰਜਰ ਕਰੀਬ ਦੇ ਸਟੈਪ ਹੋਣੇ ਨੇ।
ਹਾਂਜੀ। ਜੀ।
ਜੇ ਵਗਦਾ ਹੋਵੇ ਤਾਂ ਵਗਦਾ ਹੀ ਹੋਣਾ, ਜੇ 2 ਕਨਾਲ ਦਾ ਹੋਇਆ 2 ਕਨਾਲ ਦਾ ਹੋਣਾ, ਕਨਾਲ ਦਾ ਹੋਇਆ, ਉਹ ਇੱਕ ਮੇਨ ਪੁਆਇੰਟ ਨਾ।
ਨਕਸ਼ਾਬੰਦੀ ਦੀ, ਮਤਲਬ ਜ਼ਮੀਨ ਨੂੰ ਸਹੀ ਦਿਸ਼ਾ ਮਿਣਤੀ ਕਰਨ ਵਾਸਤੇ ਪੁਆਇੰਟ ਪੂਰੇ ਲੱਗੇ ਹੁੰਦੇ ਪਹਾੜਾਂ 'ਚ।
ਠੀਕ ਹੈ ਜੀ। ਤੇ ਭਾਜੀ ਇੱਕ
ਬਾਕੀ ਜਿਹੜੇ ਚੋਅ ਨਾਲੇ ਨੇ, ਇਹ ਪਾਣੀ ਨਾਲ ਰੁੜ੍ਹ ਰੁੜ੍ਹ ਕੇ ਬਣੇ ਨੇ, ਤੇ ਇਹ ਵੀ ਪਹਾੜ।
ਅੱਛਾ ਜੀ।
ਮਤਲਬ ਰੁੜ੍ਹ ਰੁੜ੍ਹ ਕੇ ਚੋਅ ਡੂੰਘੇ ਹੋ ਗਏ ਨੇ।
ਸਹੀ ਗੱਲ।
ਪਾਣੀ ਨਾਲ ਰੁੜ੍ਹ ਰੁੜ੍ਹ ਕੇ ਬਣੇ।
ਭਾਜੀ, ਜਿੱਦਾਂ ਹੁਣ ਤੁਸੀਂ ਇੱਥੇ ਰਹਿੰਦੇ ਆ, ਇਹ ਏਰੀਆ ਆਲੇ ਦੁਆਲੇ ਓਪਨ ਵਾ?
ਹਾਂਜੀ। ਹਾਂਜੀ।
ਤੇ ਜਿੱਦਾਂ ਬਾਘ ਤੇਂਦੂਆ ਨਾਰਮਲ ਆ ਇੱਧਰ?
ਹਾਂ, ਆਉਂਦੇ, ਜਿੱਦਾਂ ਇਹ ਕੁੱਤਿਆਂ ਦੇ ਕਰਕੇ ਆਉਂਦੇ, ਜਿਹਦੇ ਕੁੱਤੇ ਭੌਂਕਣ।
ਆਹ, ਤੁਸੀਂ ਤਾਂ ਤੁਸੀਂ ਤਾਂ ਪਸ਼ੂ ਵੀ ਰੱਖੇ ਹੋਏ ਆ।
ਇਹਨਾਂ ਨਾਲ ਘਰਾਂ ਦੇ ਲਾਗੇ ਨੂੰ ਚਲੇ ਆਉਣਾ। ਹਾਂ, ਪਸ਼ੂ ਵੀ ਰੱਖੇ ਹੋਏ, ਕਈ ਵਾਰੀ ਪਸ਼ੂਆਂ ਦੇ ਬੱਚਿਆਂ ਨੂੰ ਵੀ ਪੈ ਜਾਂਦੇ ਨੇ, ਪਸ਼ੂਆਂ ਨੂੰ ਵੀ ਪੈ ਜਾਂਦੇ ਨੇ।
ਮੈਂ ਦੱਸੀ ਨਾ ਗੱਲ ਇਹ ਤੁਹਾਨੂੰ।
ਪਸ਼ੂਆਂ ਦੇ ਬੱਚਿਆਂ ਨੂੰ ਮਾਰੇ ਕਾਫੀ ਵੀ ਇੱਥੇ।
ਅੱਛਾ ਜੀ।
ਪਸ਼ੂ ਬੱਝੇ ਵੀ ਮਾਰੇ, ਅੰਦਰੋਂ ਵੀ ਕੱਢ ਲੈਂਦੇ ਨੇ।
ਬਹੁਤ ਧਿਆਨ ਰੱਖਣਾ ਪੈਂਦਾ ਹੋਣਾ।
ਹੁਣ ਜਿੱਦਾਂ ਮੈਂ ਕੁੱਤਾ ਪਹਿਲੇ ਰੱਖੇ ਹੋਏ ਸੀ, ਮੈਂ ਨਹੀਂ ਰੱਖਦਾ ਹੁਣ।
ਅੱਛਾ ਜੀ।
ਕੁੱਤਿਆਂ ਦੇ ਕਰਕੇ ਜਿਹੜਾ ਭੌਂਕਣਾ ਤਾਂ ਬਿਲਕੁਲ ਨਜ਼ਦੀਕ ਨੂੰ ਚਲੇ ਜਾਂਦਾ।
ਅੱਛਾ ਜੀ।
ਫੇਰ ਇਹ ਕੁੱਤੇ ਨੂੰ ਕਿਹੜਾ ਵੀ ਨਹੀਂ ਜ਼ਬਰਦਸਤੀ ਪਾਉਣਾ, ਤੇ ਨਜ਼ਦੀਕ ਹੌਲੀ ਹੌਲੀ ਆਈ ਜਾਣਾ, ਉਹ ਜਿੰਨਾ ਲਾਗਾ ਕੁੱਤੇ ਨੂੰ, ਕੁੱਤਾ ਇਹਦੇ ਆਏਗਾ, ਓਨਾ ਉਹਦੀ ਮਾਰ ਚ ਆ ਜਾਣਾ।
ਠੀਕ ਹੈ ਜੀ।
ਹਾਂ। ਤੇ ਬਚਦਾ ਕੁੱਤਾ ਕੋਈ ਇਹਦੀ ਮਾਰ ਚੋਂ।
ਕੋਈ ਕੋਈ ਬਚਦਾ ਭਾਜੀ।
ਆਪਾਂ ਤਾਂ ਸੋਚਦੇ ਨੇ ਕੁੱਤਾ ਅਲਰਟ ਕਰ ਦਿੰਦਾ।
ਨਹੀਂ, ਨਹੀਂ, ਕੁੱਤੇ ਨੂੰ ਖਾਂਦੇ, ਕੁੱਤੇ
ਕੁੱਤਾ ਸਾਨੂੰ ਕਰ ਦੇਗਾ ਅਲਰਟ ਜੇ।
ਆਹੋ, ਨਹੀਂ, ਕੁੱਤਾ ਅਲਰਟ ਕਰਦਾ, ਤੁਹਾਨੂੰ ਕਰ ਦਊਗਾ।
ਹਾਂ, ਮੈਂ ਕਈ ਵਾਰ ਕੀਤਾ, ਇੱਕ ਵਾਰ ਮੈਂ ਕੁੱਤੀ ਸੀ, ਮੈਂ ਰਸੋਈ, ਉਹਨੇ ਅਲਰਟ ਵੀ ਕੀਤਾ। ਮੈਂ ਇੱਥੇ ਰਾਖੀ ਸਮਰਾ ਦੀ ਸੌਂਦਾ।
ਅੱਛਾ ਜੀ।
ਉਹਦੇ ਬੱਚੇ ਇਹ ਦਿੱਤੇ, ਮੈਂ ਤਿੱਲਾਂ ਦਾ ਕਾਫੀ ਢੇਰ ਥਾ ਲਾਇਆ, ਉਹਦੇ ਵਿੱਚ ਤੇ ਝਰੋਖੇ 'ਚ ਬੱਚੇ ਦਿੱਤੇ ਉਹ ਤਾਂ। ਉਹ ਕੁੱਤੀ ਘਰੋਂ ਭੌਂਕਣਾ ਚਾਲੂ ਕਰਤੇ ਤਾਂ ਬਾਘ ਉਹਦੇ ਬੱਚਿਆਂ ਦੇ ਉੱਪਰ ਝਰੋਖੇ ਬਹਿ ਗਿਆ। ਕੁਦਰਤੀ ਮੈਨੂੰ ਜਾਗ ਆ ਗਈ। ਫੇਰ ਮੈਂ ਬਾਘ ਨੂੰ, ਥਾ ਹਲਕਾ ਬਾਘ, ਬਹੁਤੀ ਉਮਰ ਦਾ ਨਹੀਂ ਥਾ ਉਹ। ਮੈਂ ਦੋ ਤਿੰਨ ਵਾਰ ਰਾਤ ਨੂੰ ਦੌੜਿਆ, ਪਰ ਫੇਰ ਵੀ ਉਹ 4 ਦਿਨ ਪਿੱਛਾ ਕਰਦਾ ਰਿਹਾ, ਪਰ ਮੈਂ ਉਹਦੇ ਬੱਚੇ ਨਹੀਂ ਖਾਣ ਦਿੱਤੇ।
ਠੀਕ ਹੈ ਜੀ।
ਹੈ ਕਿੰਨੇ ਕੁ ਬਾਘ ਇੱਥੇ ਉਦਾਂ? ਕੋਈ ਅੰਦਾਜ਼ਾ?
ਮਤਲਬ ਪਲੋਕੜ ਹੀ ਛੱਡੇ ਨੂੰ ਤੇ ਗਾਂਹ ਕੋ ਸੂ ਸਾ ਕੇ ਵਧੇ ਨੇ ਥੋੜ੍ਹੇ ਬਹੁਤੇ।
ਅੱਛਾ ਜੀ।
ਤੇ ਜਿੱਦਾਂ ਜੋੜਾ ਛੱਡਤਾ ਨਰ ਮਾਦਾ, ਫੇਰ ਉਹ ਸੂਣਾ ਜੰਗਲਾਂ 'ਚ ਫੇਰ ਵਧਣਾ। ਮਤਲਬ ਸੰਖਿਆ ਕੋਈ ਜ਼ਿਆਦਾ ਵੀ ਹੈ ਨਹੀਂ। ਸੰਨ 47 ਤੋਂ ਪਹਿਲਾਂ ਸੰਖਿਆ ਬਹੁਤ ਥੀ ਬਾਘਾਂ ਦੀ। ਉਸ ਵੇਲੇ ਤਾਂ ਅੰਗਰੇਜ਼ ਹਕੂਮਤ ਨੇ ਇਨਾਮ ਦੇ ਕੇ ਜੰਗਲ ਖਾਲੀ ਕਰਵਾਏ ਨੇ, ਬੋਲਾ ਵਾਕਿਆ ਬਾਘ ਬਹੁਤ ਥਾ ਇਹਨਾਂ ਜੰਗਲ।
ਇਨਾਮ ਦੇ ਕੇ ਮਤਲਬ ਸ਼ਿਕਾਰ ਕਰਕੇ ਕਰਨਾ?
ਹਾਂ, ਮਰਵਾਏ ਨਾ ਮਤਲਬ।
ਇੱਥੇ ਸ਼ਿਕਾਰ ਪਹਿਲਾਂ ਲੀਗਲ ਸੀ ਨਾ ਇਸ ਜਗ੍ਹਾ ਤੇ?
ਨਹੀਂ, ਬਾਘਾਂ ਵਾਸਤੇ ਖੋਲ੍ਹਿਆ ਸਪੈਸ਼ਲ, ਇਨਾਮ ਵੀ ਰੱਖਿਆ ਵੀ ਜਿਹੜਾ ਬਾਘ ਮਾਰੇਗਾ ਉਹਨੂੰ ਇਨਾਮ। ਬਾਘ ਥਾ ਬਹੁਤ।
ਉਦਾਂ ਜੰਗਲੀ ਜਾਨਵਰ, ਹਿਰਨ ਵਗੈਰਾ ਜੋ ਵੀ, ਉਹ ਮਾਰਨ ਤੇ ਲੀਗਲ ਸੀ ਨਾ ਮਾਰਨਾ?
ਪਹਿਲਾਂ ਨਹੀਂ, ਪਹਿਲਾਂ ਤੇ ਬੰਦ ਆ।
ਬੰਦ ਸੀ।
ਅੰਗਰੇਜ਼ਾਂ ਦੇ ਟਾਈਮ ਦਾ ਹੀ ਬੰਦ ਹੈ।
ਅੱਛਾ, ਠੀਕ ਹੈ। ਸ਼ਿਕਾਰ
ਸਿਰਫ ਬਾਘ ਮਾਰ ਸਕਦੇ,
ਮਤਲਬ ਬਾਘ। ਸਾਨੂੰ ਜਿਹੜਾ ਜੰਗਲ ਚੋਂ ਘਾਹ ਵੀ ਕੱਟਣਾ ਨਾ, ਉਹਦੇ ਲਈ ਵੀ ਅੰਗਰੇਜ਼ਾਂ ਦੇ ਟਾਈਮ ਦੇ ਉਹੀ ਕਾਨੂੰਨ ਚੱਲੇ ਆਏ ਨੇ, ਕਟਾਰ ਧਾਰਾ ਆਈ ਸੀ ਉਸ ਟਾਈਮ ਤੇ। ਅੱਛਾ। ਮਤਲਬ ਕੱਚਾ ਘਾਹ ਵੀ ਅਸੀਂ ਨਹੀਂ ਕੱਟ ਸਕਦੇ, ਅੱਜ ਵੀ ਨਹੀਂ ਕੱਟ ਸਕਦੇ। ਉਹ ਤਾਂ ਜੋ ਮਰਜ਼ੀ ਕਰ ਜਾਣ।
ਹਾਂ, ਏਦਾਂ ਜਿੱਦਾਂ ਇੱਥੋਂ ਖੱਡਾਂ ਦੇ ਵਿੱਚੋਂ ਕੁਛ ਟਰਾਲੀ ਲੈ ਜਾਂਦੇ ਆ ਰੇਤਾ ਦੀ ਜਾਂ ਇੱਧਰੋਂ।
ਜੰਗਲ ਹੀ ਜੰਗਲ ਆਲੇ ਦੁਆਲੇ, ਕਿੰਨਾ ਸੋਹਣਾ ਇਲਾਕਾ ਆ ਯਾਰ, ਕਿੰਨਾ ਪਰਿਵਾਰ ਇੱਥੇ ਖੁਸ਼ ਹੁੰਦਾ ਹੋਣਾ ਆ। ਪ੍ਰੋਬਲਮ ਵੀ ਬਹੁਤ ਆ, ਪਰ ਬਹੁਤ ਇਕਾਂਤ ਵਿੱਚ ਰਹਿ ਕੇ ਬਹੁਤ ਖੁਸ਼ੀ।